ਦੁਸਾਂਝਾਂ ਵਾਲੇ ਦਿਲਜੀਤ ਨੇ ਇੱਕ ਵਾਰ ਫਿਰ ਮੁੜ ਤੋਂ ਰਚ ਦਿੱਤਾ ਇਤਿਹਾਸ। ਜੀ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੁਸਾਂਝ ਦਾ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਲਾਈਵ ਸ਼ੋਅ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਕਲਾਕਾਰ ਦੇ ਹੋਣ ਦੇ ਨਾਲ ਨਾਲ ਜਿੰਨੇ ਵੀ ਲਾਈਵ ਸ਼ੋਅ ਨੇ, ਉਹਨਾਂ ਦੇ ਵਿੱਚ ਭਾਰੀ ਇਕੱਠ ਹੁੰਦਾ ਹੈ। ਤਾਂ ਦਿਲਜੀਤ ਦੁਸਾਂਝ ਨੇ ਇਹ ਇਤਿਹਾਸ ਰਚਿਆ ਕਿ ਵੈਨਕੂਵਰ ਦੇ ਸ਼ੋਅ ਦੌਰਾਨ BC stadium ਦੇ ਵਿੱਚ ਹੋ ਰਿਹਾ ਹੈ, ਜਿਸ ਦੇ ਵਿੱਚ 54,000 ਲੋਕਾਂ ਦੇ ਬੈਠਣ ਦੀ ਸਮਰੱਥਾ ਹੈ। ਤਾਂ ਇਸ ਸ਼ੋਅ ਦੇ ਵਿੱਚ ਸਾਰੀਆਂ ਟਿਕਟਾਂ ਪਹਿਲਾਂ ਹੀ ਬੁੱਕ ਹੋ ਚੁੱਕੀਆਂ ਨੇ। ਤਾਂ ਦਿਲਜੀਤ ਦੁਸਾਂਝ ਨੇ ਵੈਨਕੂਵਰ ਸਟੇਡੀਅਮ ਦੇ ਵਿੱਚ ਜਾ ਕੇ ਖੁਦ ਤਿਆਰੀਆਂ ਦਾ ਜਾਇਜ਼ਾ ਲਿਆ। ਤਾਂ ਇਹ ਸ਼ੋਅ ਜੋ ਕਿ 27 ਅਪ੍ਰੈਲ ਦੀ ਸ਼ਾਮ ਨੂੰ ਹੋਣਾ ਹੈ, ਤਾਂ ਇਸ ਦੇ ਵਿੱਚ ਸਾਰੀਆਂ ਹੀ ਟਿਕਟਾਂ ਵਿਕ ਚੁੱਕੀਆਂ ਨੇ। ਤਾਂ ਦਿਲਜੀਤ ਦੁਸਾਂਝ ਦੀ ਜ਼ਬਰਦਸਤ ਫੈਨ ਫੋਲੋਇੰਗ ਕੈਨੇਡਾ ਦੇ ਵਿੱਚ ਵੀ ਹੈ। ਤਾਂ ਦੁਸਾਂਝਾਂ ਵਾਲੇ ਦਿਲਜੀਤ ਨੇ ਇੱਕ ਵੱਡਾ ਇਤਿਹਾਸ ਰਚ ਦਿੱਤਾ ਹੈ। ਤਾਂ ਦੂਜੇ ਪਾਸੇ ਦਿਲਜੀਤ ਨੇ ਇਸ ਸ਼ੋਅ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਨ। ਤਾਂ ਦਿਲਜੀਤ ਅੰਬਾਨੀਆਂ ਦੇ ਵਿਆਹ ਦੀ ਗੱਲ ਹੋਵੇ, ਚਾਹੇ ਕੋਚੀਲਾ ਵਰਗੇ ਸ਼ੋਅ ਦੀ ਗੱਲ ਹੋਵੇ, ਤਾਂ ਹੁਣ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਜਿਹੜਾ ਕਿ ਅੱਜ ਸ਼ਾਮ ਨੂੰ 6:30 ਵਜੇ ਦੇ ਕਰੀਬ ਇਹ ਸ਼ੋਅ ਹੋਣਾ ਹੈ। ਤਾਂ ਵੈਨਕੂਵਰ ਦੇ ਇਸ ਸ਼ੋਅ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ। ਤਾਂ 55,000 ਦੇ ਕਰੀਬ ਜਿਹੜੇ ਇਸ ਸ਼ੋਅ ਦੀ ਟਿਕਟਾਂ ਦੀ ਸਮਰੱਥਾ ਦੱਸੀ ਜਾ ਰਹੀ ਹੈ, 55,000 ਦੇ ਕਰੀਬ ਲੋਕ ਬੈਠ ਸਕਦੇ ਨੇ। ਤਾਂ ਇਸ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ। ਤਾਂ ਦਿਲਜੀਤ ਦੁਸਾਂਝ ਨੇ ਇੱਕ ਵਾਰ ਫਿਰ ਮੁੜ ਤੋਂ ਇਤਿਹਾਸ ਰਚ ਦਿੱਤਾ ਹੈ। ਤਾਂ ਪੰਜਾਬੀ ਹੋਣ ਦੀ ਮਾਣ ਵਾਲੀ ਗੱਲ ਹੈ ਕਿ ਕੈਨੇਡਾ ਦੇ ਵਿੱਚ ਵੀ ਦਿਲਜੀਤ ਦੁਸਾਂਝ ਦੀ ਵੱਡੀ ਫੈਨ ਫੋਲੋਇੰਗ ਹੈ, ਜਿਸ ਦੇ ਚੱਲਦੇ ਜਿਹੜਾ BC stadium Canada ਦਾ ਹੈ, ਉੱਥੇ ਇਸ ਸ਼ੋਅ ਨੂੰ ਆਰਗੇਨਾਈਜ਼ ਕਰਾਇਆ ਗਿਆ ਹੈ। ਤਾਂ ਦਿਲਜੀਤ ਦੁਸਾਂਝ ਦੇ ਇਸ ਸ਼ੋਅ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ। ਤਾਂ ਦਿਲਜੀਤ ਦੁਸਾਂਝ ਨੇ ਇੱਕ ਵਾਰ ਫਿਰ ਮੁੜ ਤੋਂ ਇਤਿਹਾਸ ਰਚ ਦਿੱਤਾ ਹੈ।